ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਇੱਕ ਤੁਹਾਡੇ ਨਾਲ ਸਾਖੀ ਸਾਂਝੀ ਕਰਨ ਜਾ ਰਿਹਾ ਵਾਂ। ਜੇ ਤੇ ਤੁਸੀਂ ਇਹ ਸਾਖੀ ਸੁਣੀ ਹੈ ਤਾਂ ਬਹੁਤ ਵਧੀਆ ਗੱਲ ਹੈ, ਜੇ ਤੁਸੀਂ ਨਹੀਂ ਸੁਣੀ ਤਾਂ ਇਹ ਸਾਖੀ ਜ਼ਰੂਰ ਸੁਣਿਓ ਤੇ ਆਪਣੇ ਬੱਚਿਆਂ ਨੂੰ ਵੀ ਸੁਣਾਇਓ। ਮੈਨੂੰ ਛੋਟੇ ਹੁੰਦੇ ਨੂੰ ਮੇਰੇ ਫਾਦਰ ਸਾਹਿਬ ਮੈਨੂੰ ਸਾਖੀ ਸੁਣਾਉਂਦੇ ਹੁੰਦੇ ਸੀਗੇ, ਬਹੁਤ ਸਾਖੀਆਂ ਉਹਨਾਂ ਨੇ ਮੈਨੂੰ ਸੁਣਾਈਆਂ। ਅੱਜ ਮੈਂ ਸਾਖੀ ਤਾਂ ਸਾਂਝੀ ਕਰਨ ਜਾ ਰਿਹਾ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਿੱਖਾਂ ਦੇ ਨੌਵੇਂ ਪਾਤਸ਼ਾਹੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ, ਤੇ ਮੇਰੇ ਪਾਪਾ ਮੈਨੂੰ ਇੱਕ ਭਾਈ ਮੱਖਣ ਸ਼ਾਹ ਲੁਬਾਣੇ ਦੀ ਸਾਖੀ ਸੁਣਾਉਂਦੇ ਹੁੰਦੇ ਸੀਗੇ। ਭਾਈ ਮੱਖਣ ਸ਼ਾਹ ਲੁਬਾਣਾ ਕੌਣ ਆ? ਪਿੱਛੇ ਜੇ ਸਰ, ਆਪਣਾ ਸਰਤਾਜ ਵੀਰੇ ਦਾ ਵੀ ਸੌਂਗ ਆਇਆ, ਉਹਨਾਂ ਨੇ ਉਹਦੇ ਵਿੱਚ ਗੱਲ ਕੀਤੀ ਹੈ ਬਈ ਭਾਈ ਮੱਖਣ ਸ਼ਾਹ ਦਾ ਬੇੜਾ ਪਾਰ ਲਗਾਇਆ, ਫਿਰ ਉਹਨਾਂ ਨੇ ਵੀ ਸੰਗਤ ਨੂੰ ਗੁਰੂ ਲਾਧੂਰੇ ਬਤਾਇਆ। ਭਾਈ ਮੱਖਣ ਸ਼ਾਹ ਲੁਬਾਣਾ ਇੱਕ ਲੂਣ ਦੇ ਬਹੁਤ ਵੱਡੇ ਵਪਾਰੀ ਸੀਗੇ। ਉਹ ਇੱਕ ਦੇਸ਼ ਤੋਂ ਦੂਜੇ ਦੇਸ਼ ਬਹੁਤ ਵੱਡੀ ਕੁਆਂਟੀਟੀ ਦੇ ਵਿੱਚ ਲੂਣ ਲੈ ਕੇ ਜਾ ਰਹੇ ਸੀਗੇ ਤੇ ਰਸਤੇ ਦੇ ਵਿੱਚ ਸਮੁੰਦਰੀ ਜਹਾਜ਼ ਤੇ ਉਹ ਜਾ ਰਹੇ ਸੀਗੇ। ਰਸਤੇ ਦੇ ਵਿੱਚ ਸਮੁੰਦਰ ਦੇ ਵਿੱਚ ਇੱਕ ਬਹੁਤ ਭਿਆਨਕ ਤੂਫਾਨ ਆ ਗਿਆ। ਬਹੁਤ ਤੂਫਾਨ ਆਉਣ ਦੇ ਨਾਲ ਤੇ ਦੇਖੋ, ਕਿਉਂਕਿ ਜੇ ਨੂਣ ਮੰਨ ਲਓ ਜਹਾਜ਼ ਪਾਣੀ ਡੁੱਬ ਜਾਂਦਾ, ਨੂਣ ਵੀ ਖਰਾਬ ਹੋ ਜਾਣਾ ਸੀਗਾ। ਤੇ ਉਹ ਜਿਹੜਾ ਬੇੜੇ ਦਾ ਮਲਾਹ ਸੀਗਾ ਜਹਾਜ਼ ਦਾ, ਉਹ ਕਹਿੰਦਾ ਵੀ ਜਿਹੜਾ ਵੀ ਹੁਣ ਇਹ ਕਾਬੂ ਤੋਂ ਕੰਮ ਬਾਹਰ ਆ ਗਿਆ ਵਾ, ਜਿਨ੍ਹਾਂ ਨੂੰ ਤੈਰਨਾ ਆਉਂਦਾ ਉਹ ਤੇ ਛਾਲਾਂ ਮਾਰ ਕੇ ਆਪਦੀ ਜਾਨ ਬਚਾ ਲਓ, ਤੇ ਵੀ ਇਹ ਜਹਾਜ਼ ਹੁਣ ਡੁੱਬੂਗਾ, ਇਹਨੂੰ ਡੁੱਬਣ ਤੋਂ ਕੋਈ ਨਹੀਂ ਬਚਾ ਸਕਦਾ। ਸਾਰੇ ਜਣੇ ਆਪਦੇ ਆਪਦੇ ਗੁਰੂ ਮਹਾਰਾਜ ਨੂੰ ਬੇਨਤੀਆਂ ਕਰਨ ਲੱਗੇ, ਅਰਦਾਸਾਂ ਕਰਨ ਲੱਗੇ। ਕਿਸੇ ਨੇ ਅੱਲਾਹ ਤਾਲਾ ਅੱਗੇ ਅਰਦਾਸ ਕੀਤੀ, ਕਿਸੇ ਨੇ ਜਿਨ੍ਹਾਂ ਜਿਨ੍ਹਾਂ ਨੂੰ ਮੰਨਦੇ ਸੀ। ਤੇ ਭਾਈ ਮੱਖਣ ਸ਼ਾਹ ਲੁਬਾਣੇ ਨੇ ਅਰਦਾਸ ਕੀਤੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬਈ ਹੇ ਸੱਚੇ ਪਾਤਸ਼ਾਹ, ਤੁਸੀਂ ਜਿਹੜੇ ਵੀ ਜਾਮੇ ਚੋਂ ਜਿੱਥੇ ਵੀ ਤੁਹਾਡੀ ਜੋਤ ਜਗ ਰਹੀ ਹੈ ਤੇ ਕਿਰਪਾ ਕਰਕੇ ਤੁਸੀਂ ਮੇਰਾ ਬੇੜਾ ਪਾਰ ਲਗਵਾ ਦਿਓ, ਤੇ ਮੈਂ ਤੁਹਾਡੇ ਜੋ ਵੀ ਜਿਹੜੇ ਵੀ ਤੁਸੀਂ ਜਾਮੇ ਚੋਂ ਮੈਂ ਤੁਹਾਨੂੰ ਪੰਜ ਸੌ ਸੋਨੇ ਦੀਆਂ ਮੋਹਰਾਂ ਭੇਟ ਕਰੂੰਗਾ। ਤੇ ਵੀ ਕੀ ਹੋਇਆ, ਉਹਨਾਂ ਦੀ ਅਰਦਾਸ ਗੁਰੂ ਮਹਾਰਾਜ ਦੇ ਜਾ ਕੇ ਲੱਗੀ ਤੇ ਉਹਨਾਂ ਦਾ ਬੇੜਾ ਪਾਰ ਲੱਗ ਗਿਆ। ਜਦ ਪਾਰ ਲੱਗ ਗਿਆ ਤੇ ਉਹਨਾਂ ਦਾ ਗੁਰੂ ਤੇ ਬਹੁਤ ਖੁਸ਼ ਹੋਏ, ਬਹੁਤ ਯਕੀਨ ਹੋਇਆ। ਤੇ ਉਹਨਾਂ ਨੇ ਜਿਹੜੀ ਫਿਰ ਅਰਦਾਸ ਕੀਤੀ ਸੀ ਵੀ ਮੈਂ ਪੰਜ ਸੌ ਸੋਨੇ ਦੀਆਂ ਮੋਹਰਾਂ ਭੇਟ ਕਰੂੰਗਾ, ਉਹ ਫਿਰ ਜਦ ਇੱਥੇ ਆ ਕੇ ਭਾਰਤ ਤੇ ਜਦੋਂ ਉਹਨਾਂ ਨੇ ਪੁੱਛਿਆ ਵੀ ਕੌਣ ਜਿਹੜਾ ਸਿੱਖਾਂ ਦੇ ਵੀ ਹੁਣ ਗੁਰੂ ਕੌਣ ਹੈ, ਉਹ ਕਹਿੰਦੇ ਵੀ ਸਿੱਖਾਂ ਦੇ ਅੱਠਵੇਂ ਗੁਰੂ ਹੈ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਪਰ ਉਹ ਹੁਣ ਜੋਤੀ ਜੋਤ ਸਮਾ ਗਏ ਆ, ਉਹ ਹੁਣ ਦੁਨੀਆ ਤੇ ਨਹੀਂ ਹੈ ਤੇ ਅਗਲਾ ਜਾਮਾ ਪ੍ਰਗਟ ਨਹੀਂ ਹੋਇਆ। ਪਰ ਉਹ ਕਹਿੰਦੇ ਉਹਨਾਂ ਨੇ ਜਾਣ ਲੱਗਿਆਂ ਨੇ ਇੱਕ ਜਿਹੜੇ ਉਹਨਾਂ ਦੇ ਆਖਰੀ ਸ਼ਬਦ ਸੀ ਬਾਬੇ ਬਕਾਲੇ, ਵੀ ਅਗਲਾ ਗੁਰੂ ਸਿੱਖਾਂ ਦਾ ਨੌਵਾਂ ਗੁਰੂ ਬਾਬੇ ਬਕਾਲੇ ਪ੍ਰਗਟ ਹੋਣਾ। ਜਦੋਂ ਬਾਬੇ ਬਕਾਲੇ ਪਹੁੰਚੇ ਤੇ ਉੱਥੇ ਬਹੁਤ ਜਿਹੜੇ ਹੋਰ ਕੋਈ ਢੋਂਗੀ ਗੁਰੂ, ਬਹੁਤ ਬਾਈ ਗੁਰੂ ਆ ਕੇ ਬਹਿ ਗਏ ਵੀ ਹਾਂ ਵੀ ਅਸੀਂ ਨੌਵੇਂ ਗੁਰੂ ਆ ਸਿੱਖਾਂ ਦੇ, ਵੀ ਅਸੀਂ ਇਦਾਂ। ਤੇ ਉਹ ਦੁਬਿਧਾ 'ਚ ਪੈ ਗਏ ਵੀ ਹੁਣ ਕੀ ਕੀਤਾ ਜਾਵੇ। ਫਿਰ ਉਹਨਾਂ ਨੇ ਫੈਸਲਾ ਲਿਆ, ਉਹਨਾਂ ਨੇ ਸਾਰਿਆਂ ਨੂੰ ਪੰਜ ਪੰਜ ਸੋਨੇ ਦੀਆਂ ਮੋਹਰਾਂ ਭੇਟ ਕਰਕੇ ਤੇ ਉਹ ਮੱਥਾ ਟੇਕ ਦਿੰਦੇ ਸੀਗੇ। ਸ਼ਾਮ ਵੀ ਸ਼ਾਮ ਪੈ ਗਈ ਤੇ ਉਹਨਾਂ ਨੇ ਆਪਦੇ ਸਾਥੀਆਂ ਤੋਂ ਪੁੱਛਿਆ ਵੀ ਹਾਂ ਕੋਈ ਹੁਣ ਰਹਿ ਤਾਂ ਨਹੀਂ ਗਿਆ ਯਾਰ ਵੀ ਮੋਹਰਾਂ ਦੇਣ ਨੂੰ। ਉਹ ਕਹਿੰਦੇ ਵੀ ਵੈਸੇ ਤਾਂ ਕੋਈ ਨਹੀਂ ਰਹੇਗਾ, ਪਰ ਇੱਕ ਆ ਬੰਦਾ ਹੈ ਵੀ ਉਹਨੂੰ ਤੇਗਾ ਤੇਗਾ ਕਹਿੰਦੇ ਆ ਸਾਰੇ, ਤੇ ਉਹ ਆਪਦੀ ਕੁੱਲੀ 'ਚ ਹੀ ਰਹਿੰਦਾ ਵਾ ਚੌਵੀ ਘੰਟੇ ਤੇ ਉੱਥੋਂ ਬਾਹਰ ਨਹੀਂ ਆਉਂਦਾਗਾ, ਵੀ ਦੁਨੀਆਦਾਰੀ ਨਾਲ ਉਹਦਾ ਕੋਈ ਮੋਹ ਪਿਆਰ ਨਹੀਂਗਾ। ਤੇ ਉਹਨੇ ਸੋਚਿਆ ਵੀ ਯਾਰ ਜਿਹੜੇ ਇਹ ਸੀਗੇ, ਇਹ ਤੇ ਮੈਨੂੰ ਆਪ ਆਵਾਜ਼ਾਂ ਮਾਰਦੇ ਸੀਗੇ ਵੀ ਹਾਂ ਅਸੀਂ ਗੁਰੂ ਆ, ਤੇ ਵੀ ਉਹ ਬੰਦੇ ਨੇ ਵੀ ਵੀ ਜਿਹੜਾ ਆਪ ਆਵਾਜ਼ਾਂ ਮਾਰਿਆ ਉਹ ਥੋੜਾ ਗੁਰੂ ਹੋਊਗਾ। ਤੇ ਉਹ ਕਹਿੰਦਾ ਵੀ ਚਲੋ ਵੀ ਆਪਾਂ ਉਹਨਾਂ ਨੂੰ ਮੋਹਰਾਂ ਭੇਟਾ ਕਰਕੇ ਆਈਏ। ਤੇ ਗੁਰੂ ਮਹਾਰਾਜ ਜੀ ਜਾਣੀ ਜਾਣ ਸੀਗੇ, ਉਹਨਾਂ ਨੇ ਆਪਦੇ ਜਿਹੜੇ ਉਹਨਾਂ ਦੇ ਦੋ ਤਿੰਨ ਸਿੰਘ ਨਾਲ ਸੀ, ਉਹਨਾਂ ਨੇ ਕਹਿਤਾ ਵੀ ਭਾਈ ਭਾਈ ਮੱਖਣ ਸ਼ਾਹ ਆਊਗਾ ਪਰ ਆਪਾਂ ਨੂੰ ਮਿਲਣਾ ਨਹੀਂਗਾ, ਤੁਸੀਂ ਉਹਨੂੰ ਬਾਹਰੋਂ ਹੀ ਮੋੜ ਦਿਓ। ਪਰ ਭਾਈ ਮੱਖਣ ਸ਼ਾਹ ਨੇ ਬਹੁਤ ਅਰਦਾਸਾਂ ਬੇਨਤੀਆਂ ਕੀਤੀਆਂ, ਮਿੰਨਤ ਤਰਲਾ ਕੀਤਾ, ਮੈਨੂੰ ਮਿਲ ਲੈਣ ਦਿਓ। ਤੇ ਜਦੋਂ ਚਲੋ ਉਹਨਾਂ ਨੇ ਕਹਿਤਾ ਵੀ ਠੀਕ ਆ, ਤੇ ਗੁਰੂ ਮਹਾਰਾਜ ਮੂਹਰੇ ਜਾ ਕੇ ਮੱਖਣ ਸ਼ਾਹ ਲੁਬਾਣੇ ਨੇ ਪੰਜ ਮੋਹਰਾਂ ਭੇਟਾ ਕਰਕੇ ਜਦੋਂ ਮੱਥਾ ਟੇਕਿਆ ਤੇ ਗੁਰੂ ਮਹਾਰਾਜ ਜੀ ਨੇ ਮੁਸਕਰਾ ਕੇ ਉਹਦਾ ਮੱਖਣ ਸ਼ਾਹ ਦਾ ਹੱਥ ਫੜਿਆ ਤੇ ਆਪਦੇ ਮੋਢੇ ਤੇ ਧਰਤਾ। ਉਹ ਕਹਿੰਦੇ ਵਾਹ ਉਹ ਮੱਖਣ ਸ਼ਾਹ, ਆਖੇ ਸੁੱਖ ਕੇ ਪੰਜ ਸੌ ਮੋਹਰਾਂ ਤੇ ਭੇਟਾ ਪੰਜ ਹੀ ਕਰੀ ਜਾਂਦਾ, ਸਾਡਾ ਤਾਂ ਮੋਢਾ ਛਿੱਲਿਆ ਗਿਆ। ਤੇ ਵੀ ਉਹ ਐਡਾ ਖੁਸ਼ ਹੋ ਗਿਆ ਵੀ ਸੱਚਾ ਗੁਰੂ ਲੱਭ ਗਿਆ, ਪਤਾ ਲੱਗ ਗਿਆ ਵੀ ਕੌਣ ਅਸਲ ਗੁਰੂ ਆ। ਪਰ ਗੁਰੂ ਮਹਾਰਾਜ ਕਹਿੰਦੇ ਵੀ ਅਸੀਂ ਹਜੇ ਪ੍ਰਗਟ ਨਹੀਂ ਹੋਣਾਗਾ, ਤੁਸੀਂ ਇਹ ਗੱਲ ਜੱਗ ਜ਼ਾਹਰ ਨਹੀਂ ਕਰਨੀ। ਉਹ ਕਹਿੰਦਾ ਨਹੀਂ ਗੁਰੂ ਮਹਾਰਾਜ, ਜਿਹੜੀ ਸੰਗਤ ਹੈ ਉਹ ਬਹੁਤ ਦੁਵਿਧਾ ਦੇ ਵਿੱਚ ਹੈ, ਕਿਉਂਕਿ ਬਹੁਤ ਢੋਂਗੀ ਗੁਰੂ ਆਏ ਬੈਠੇ ਹੈ, ਤੇ ਸੰਗਤ ਦਾ ਤੁਸੀਂ ਬੇੜਾ ਪਾਰ ਕਰੋ ਤੇ ਵੀ ਤੁਸੀਂ ਸੰਗਤ ਦੇ ਸਾਹਮਣੇ ਆਓ। ਉਹ ਕਹਿੰਦੇ ਵੀ ਨਹੀਂ, ਜੇ ਕਿਸੇ ਨੇ ਇਦਾਂ ਕੀਤਾ ਤੇ ਵੀ ਅਸੀਂ ਉਹਦਾ ਮੂੰਹ ਕਾਲਾ ਕਰ ਦਾਂਗੇ, ਵੀ ਅਸੀਂ ਹਜੇ ਨਹੀਂ ਪ੍ਰਗਟ ਹੋਣਾਗਾ। ਤੇ ਮੱਖਣ ਸ਼ਾਹ ਨੂੰ ਤੇ ਬਹਾਨਾ ਚਾਹੀਦਾ ਸੀਗਾ। ਉਹ ਕਹਿੰਦਾ ਵੀ ਯਾਰ ਜੇ ਮੂੰਹ ਕਾਲਾ ਕਰਕੇ ਸੰਗਤ ਸਾਹਮਣੇ ਗੁਰੂਆਂ ਤੇ ਇਹਦੇ ਤੋਂ ਵੱਡੀ ਕੀ ਗੱਲ ਆ। ਉਹਨੇ ਆਪ ਹੀ ਆਪਦਾ ਮੂੰਹ ਕਾਲਾ ਕਰਕੇ ਤੇ ਕੋਠੇ ਤੇ ਚੜ੍ਹ ਕੇ ਉਹਨੇ ਰੌਲਾ ਪਾਤਾ ਵੀ ਪਰਨਾ ਏਦਾਂ ਘੁਮਾ ਕੇ ਵੀ ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਸੱਚਾ ਗੁਰੂ ਲਾਧੋ ਰੇ। ਤੇ ਫੇਰ ਜਾ ਕੇ ਸੰਗਤ ਨੂੰ ਪਤਾ ਲੱਗਿਆ ਵੀ ਅਸਲ ਗੁਰੂ ਇਹ ਹੈ। ਤੇ ਉਦੋਂ ਫਿਰ ਗੁਰੂ ਮਹਾਰਾਜ ਜੀ ਨੌਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ ਪ੍ਰਗਟ ਹੋਏ ਸੀਗੇ। ਤੇ ਇਹ ਜਿਹੜੀ ਫਿਰ ਉਹਨਾਂ ਨੇ ਭਾਈ ਮੱਖਣ ਸ਼ਾਹ ਲੁਬਾਣੇ ਨੂੰ ਪਰ ਪਰਉਪਕਾਰੀ ਦਾ ਖਿਤਾਬ ਦਿੱਤਾ ਸੀਗਾ ਨੌਵੇਂ ਗੁਰੂ ਤੇਗ ਬਹਾਦਰ ਜੀ ਨੇ। ਸੋ ਇਹ ਹੁੰਦੀ ਹੈ ਇੱਕ ਸੱਚੇ ਸਿੰਘ ਦੀ ਨਿਸ਼ਾਨੀ ਵੀ ਜੇ ਆਪਾਂ ਸੱਚੇ ਦਿਲੋਂ ਗੁਰੂ ਮਹਾਰਾਜ ਨੂੰ ਯਾਦ ਕਰਦੇ ਹਾਂ ਤੇ ਗੁਰੂ ਮਹਾਰਾਜ ਜ਼ਰੂਰ ਪ੍ਰਗਟ ਹੁੰਦੇ ਆ। ਇਹ ਮੇਰੇ ਪਾਪਾ ਜੀ ਮੈਨੂੰ ਇਹ ਸਟੋਰੀ, ਇਹ ਸਾਖੀ ਸੁਣਾਉਂਦੇ ਹੁੰਦੇ ਸੀਗੇ। ਸੋ ਤੁਸੀਂ ਵੀ ਆਪਣੇ ਬੱਚਿਆਂ ਨਾਲ ਇਹ ਵੱਧ ਤੋਂ ਵੱਧ ਸ਼ੇਅਰ ਕਰਿਓ। ਅੱਜ ਨੌਵੇਂ ਪਾਤਸ਼ਾਹ ਦਾ ਸਾਢੇ ਤਿੰਨ ਸੌਵਾਂ ਸ਼ਹੀਦੀ ਦਿਹਾੜਾ, ਅਸੀਂ ਕੋਟਨ ਕੋਟ ਪ੍ਰਣਾਮ ਕਰਦੇ ਹਾਂ ਸਾਡੇ ਗੁਰੂ ਮਹਾਰਾਜ ਜੀ ਨੂੰ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।